ਕੱਲ ਤੁਸੀਂ ਮੁਲਾਕਾਤ ਕਰਕੇ ਆਏ ਹੋ ਭਾਈ ਸਰਬਜੀਤ ਸਿੰਘ ਦੀ, ਉਹਦੇ ਹਾਲਾਤ ਕਿਵੇਂ ਆ?
ਹਾਂਜੀ, ਉਹ ਅਜੇ ਇਸ ਟਾਈਮ ਤੇ ਵੀ ਉੱਤੇ ਹੀ ਆ, ਸਟ੍ਰੈਚਰ ਤੇ ਪਾਏ ਹੋਏ ਆ, ਦੋ ਜਣੇ ਚੱਕ ਕੇ ਲੈ ਕੇ ਆਉਂਦੇ ਉਹਨਾਂ ਨੂੰ ਦੋਨਾਂ ਸਾਈਡਾਂ ਤੋਂ, ਤੇ ਗੋਡਿਆਂ ਦੇ ਵਿੱਚ ਉਹਨਾਂ ਦੇ ਜ਼ਖਮ ਅਜੇ ਅੱਲੇ ਆ, ਤੇ ਹੁਣ ਇਹ ਨਹੀਂ ਪਤਾ ਵੀ ਕਦੋਂ ਤੱਕ ਉਹ ਠੀਕ ਹੁੰਦੇ ਆ, ਕਦੋਂ ਨਹੀਂ ਹੁੰਦੇ। ਕੋਈ ਮੈਡੀਕਲ ਸਹੂਲਤ ਉੱਥੇ ਕੁਛ ਨਹੀਂ ਹੈਗੀ, ਹਸਪੀਟਲ ਜੇਲ੍ਹ ਦੇ ਵਿੱਚ ਅੰਦਰ ਰੱਖਿਆ ਹੋਇਆ ਉਹਨਾਂ ਨੂੰ। ਤੇ ਥੋੜਾ ਚਿਰ ਹੀ ਬੈਠਦੇ ਆ, ਬਹੁਤੀ ਗੱਲ ਨਹੀਂ ਹੁੰਦੀ, ਫਿਰ ਸਟ੍ਰੈਚਰ ਤੇ ਲੰਮੇ ਪੈ ਜਾਂਦੇ ਆ। ਥੋੜਾ ਚਿਰ ਬੈਠਿਆ ਵੀ ਨਹੀਂ ਜਾਂਦਾ ਉਹਨਾਂ ਕੋਲ ਜ਼ਿਆਦਾ ਚਿਰ।
ਤੁਹਾਡੇ ਨਾਲ ਮੁਲਾਕਾਤ ਕਿੰਨੀ ਕੁ ਦੇਰ ਹੁੰਦੀ ਹੈ?
20-25 ਮਿੰਟ ਹੁੰਦੀ ਬਸ।
ਮੁਲਾਕਾਤ ਜਿਹੜੀ ਸ਼ੀਸ਼ੇ ਵਿੱਚ ਹੁੰਦੀ ਕਿ ਇਸ ਤਰ੍ਹਾਂ ਹੁੰਦੀ ਜਿਵੇਂ ਆਪਾਂ ਬੈਠੇ ਹਾਂ?
ਨਹੀਂ, ਕੋਲ ਬਿਠਾ ਕੇ ਹੁੰਦੀ, ਕੋਲ ਬਿਠਾ ਕੇ ਹੁੰਦੀ ਹੈ।
ਅੱਛਾ, ਕੋਲ ਬਿਠਾ ਕੇ ਮੁਲਾਕਾਤ ਤੁਹਾਡੀ ਹੁੰਦੀ ਸਰਬਜੀਤ ਸਿੰਘ ਮੀਆਂਵਿੰਡ ਦੇ ਨਾਲ?
ਹਾਂਜੀ, ਕੋਲ ਬਿਠਾ ਕੇ। ਹਾਂਜੀ।
ਤੇ ਉਹ ਥੋੜੀ ਦੇਰ ਬੈਠਦੇ ਆ, ਉਸ ਤੋਂ ਬਾਅਦ ਲੇਟ ਜਾਂਦਾ ਆ?
ਫੇਰ ਲੇਟ ਜਾਂਦੇ ਆ, ਬੈਠਾ ਨਹੀਂ ਜਾਂਦਾ ਉਹਨਾਂ ਕੋਲ।
ਗੋਲੀਆਂ ਜਿਹੜੀਆਂ ਨੇ ਪੱਟਾਂ ਵਿੱਚ ਵੱਜੀਆਂ ਨੇ ਕਿ ਗੋਡਿਆਂ ਵਿੱਚ ਵੱਜੀਆਂ ਨੇ?
ਦੋਨਾਂ ਗੋਡਿਆਂ ਦੇ ਵਿੱਚ।
ਅੱਛਾ, ਦੋਨਾਂ ਗੋਡਿਆਂ ਵਿੱਚ ਵੱਜੀਆਂ ਨੇ ਗੋਲੀਆਂ?
ਦੋਨਾਂ ਗੋਡਿਆਂ ਦੇ ਵਿੱਚ, ਹਾਂਜੀ।
ਤੇ ਦੋਨੋਂ ਗੋਡੇ ਹੁਣ ਪੂਰੀ ਤਰ੍ਹਾਂ ਡੈਮੇਜ ਨੇ?
ਇਸ ਟਾਈਮ ਤੇ ਡੈਮੇਜ ਆ, ਜਿੰਨਾ ਚਿਰ ਅਜੇ ਕੋਈ ਮੈਡੀਕਲ ਸਹੂਲਤ ਨਹੀਂ ਮਿਲਦੀ, ਨਾ ਸਾਨੂੰ ਕੁਝ ਪਤਾ ਕੀ ਟ੍ਰੀਟਮੈਂਟ ਹੋਇਆ ਉਹਨਾਂ ਦਾ। ਉਹਨਾਂ ਦਾ ਕੋਈ ਸਾਡੇ ਕੋਲ ਰਿਕਾਰਡ ਨਹੀਂ ਹੈਗਾ, ਕੋਈ ਐਕਸਰੇ ਨਹੀਂ ਲੱਥੇ, ਕੁਝ ਨਹੀਂ ਪਤਾ ਸਾਨੂੰ ਕੀ ਚੱਲਦਾ ਪਿਆ ਤੇ ਕੀ ਨਹੀਂ ਅੰਦਰ ਹੋਇਆ।
ਹੂੰ, ਹੂੰ, ਹੂੰ।